ਦੇਖੋ ਜੀ, ਉਹ ਦੇਖੋ ਸਾਹਮਣੇ ਮਗਰ ਹੈਂ। ਆਹ ਦੇਖੋ, ਕਹਿੰਦੇ ਵੀ ਸਾਡੀ ਵੀਡੀਓ ਬਣਾ ਦਿਓ, ਮੈਂ ਕਿਹਾ ਬਣਾ ਦਿੰਦੇ ਆ, ਕੋਈ ਚੱਕਰ ਨਹੀਂ। ਆਹ ਵੇਖੋ, ਉਧਰੋਂ ਬੱਸ ਆਉਂਦੀ ਹੈ ਸਾਹਮਣੇ, ਸਕੂਲ ਵਾਨ ਆ। ਅੱਜ ਤਾਂ ਐਤਵਾਰ ਆ, ਅੱਜ ਕਾਹਦੀ, ਚਲੋ ਕੋਈ ਨਹੀਂ, ਹੋਰ ਕੰਮ ਤੇ ਹੋਣਗੇ। ਤੇ ਉਧਰ ਵੀ ਜਾਮ ਲੱਗਿਆ ਹੋਇਆ। ਬਸ ਉਹਦੇ ਕਰਕੇ ਔਖਾ ਵਿਚਾਲੇ ਨਾ ਇੱਥੇ, ਜਦੋਂ ਫਿਰ ਭੰਗੜਾ ਟਰਾਲਾ ਜਾਂ ਹੋਰ ਕੁਛ ਲੰਘਣਾ ਹੁੰਦਾ, ਜਿਵੇਂ ਕਿਰਪਾਨ ਵਗੈਰਾ ਲੱਗ ਗਈ। ਦੇਖ ਸਕਦੇ ਹੋ, ਆਹ ਬੈਠੇ ਫੌਜੀ ਸਿੰਘ।
ਗੋਲੂ ਆ ਗੋਲੂ ਕਹਿੰਦਾ ਐਸੀ ਮਸ਼ੀਨ ਕੀ, ਗੋਲੂ ਕਹਿੰਦਾ ਮੈਂ ਸਾਡੀ ਆ ਮਸ਼ੀਨ, ਸਾਡੇ ਖੇਤ ਚੱਲੀ ਆ।
ਕੀ ਲੈਣਾ ਦਸਾਂ ਦਾ ਬੋਲ?
ਡੱਬੀਆਂ।
ਡੱਬੀਆਂ, ਠੀਕ ਆ। ਤੂੰ ਕੀ ਲੈਣਾ?
ਮੈਂ ਮੱਠੀਆਂ।
ਮੱਠੀਆਂ ਦੇ ਦੇ। ਇੱਕ ਵਾਲੀਆਂ?
ਪੰਜਾਂ ਦੀਆਂ।
ਲੈਣੀਆਂ ਪੰਜਾਂ ਦੀਆਂ, ਇੱਕ ਇੱਕ ਵਾਲੀਆਂ, ਹੋਰ ਪੰਜਾਂ ਦਾ?
ਔਰ ਮੈਨੂੰ ਆ ਦੇ।
ਕੀ ਆਹਾ? ਦਸਾਂ ਦੀ ਮਾਚਿਸ, ਮਾਚਿਸ, ਮਾਚਿਸ ਨੀਚੇ ਪਈ ਆ। ਬਈ ਫੇਸਬੁੱਕ ਤੇ ਨਾ ਦੋ ਤਿੰਨ ਸਾਲਾਂ 'ਚ ਆਪਾਂ ਇੱਕ ਗੱਲ ਨੋਟ ਕੀਤੀ ਆ, ਜਦੋਂ ਆਪਣੀ ਆਡੀਅੰਸ ਹੈ ਨਹੀਂ ਸੀ, ਮਤਲਬ ਫੋਲੋਅਰ ਬਹੁਤ ਘੱਟ ਸੀ, ਪੰਜ ਹਜ਼ਾਰ ਤੋਂ ਥੱਲੇ, ਉਦੋਂ ਮਤਲਬ ਤੁਹਾਡੇ ਦੋਸਤ ਜੋ ਸ਼ੁਰੂ ਤੋਂ ਤੁਹਾਨੂੰ ਸਪੋਰਟ ਕਰਦੇ ਸੀ, ਹੁਣ ਜਿਵੇਂ ਤੁਹਾਡੇ ਤੀਹ ਪੈਂਤੀ ਹਜ਼ਾਰ ਫੋਲੋਅਰ ਹੋ ਗਏ, ਜਿਵੇਂ ਮੇਰੇ ਫੋਲੋਅਰ ਹੋ ਗਏ, ਤੇ ਉਹਨਾਂ ਨੂੰ ਸਪੋਰਟ ਕਰਿਆ ਕਰੋ ਜੀ। ਉਹਨਾਂ ਨੂੰ ਰਿਪਲਾਈ 'ਚ ਕਮੈਂਟ ਜਾਂ ਉਹਨਾਂ ਦੀ ਵੀਡੀਓ 'ਤੇ ਕਮੈਂਟ ਕਰਦਿਆ ਕਰੋ ਜੋ ਤੁਹਾਡੇ ਨਾਲ ਜੁੜੇ ਹੈਗੇ ਆ। ਪਰ ਜ਼ਿਆਦਾਤਰ ਤੁਸੀਂ ਦੇਖੋਗੇ ਨਾ, ਤੇ ਇਹ ਗੱਲ ਸਹੀ ਆ ਵੀ ਪਿੰਡ ਵਾਲੇ ਘੱਟ ਸਪੋਰਟ ਕਰਦੇ ਆ। ਕਈ ਵਾਰੀ ਅਗਲਾ ਦੁਕਾਨ 'ਤੇ ਆ ਕੇ ਕਹਿ ਦਿੰਦਾ ਸੀ, ਤੁਸੀਂ ਵੀਡੀਓ ਬੜੀਆਂ ਪਾਉਂਦੇ ਆ ਯਾਰ। ਮੈਂ ਕਿਹਾ ਵੀਡੀਓ ਪਾਉਣੇ ਆ, ਪਰ ਤੁਹਾਡਾ ਲਾਈਕ ਕਮੈਂਟ ਤਾਂ ਕਦੇ ਦੇਖਿਆ ਨਹੀਂ। ਉਹ ਕੀ ਕਰਦੇ ਆ, ਇਕੱਲੀ ਵੀਡੀਓ ਦੇਖਦੇ ਸੀ, ਲਾਈਕ ਉਹ ਜਾਣ ਕੇ ਨਹੀਂ ਕਰਦੇ ਸੀ, ਵੀ ਇੱਕ ਤਰ੍ਹਾਂ ਦਾ ਓਹਲੇ ਜੇ ਮਤਲਬ ਲੁੱਕ ਕੇ ਦੇਖਣ ਵਾਲੀ ਗੱਲ ਆ, ਉਹ ਦੇਖਦੇ ਸਭ ਕੁਝ ਸੀ। ਉਹ ਫੇਸਬੁੱਕ ਰਿਕਮੈਂਡ ਕਿਵੇਂ ਕਰਦਾ ਸੀ? ਮੰਨ ਲਓ ਤੁਹਾਡਾ ਦੋਸਤ ਆ, ਉਹ ਤੁਹਾਡੀ ਵੀਡੀਓ ਦੇਖਦਾ ਪਿੰਡ ਦਾ, ਉਹਦੇ ਨਾਲ ਉਹ ਮਤਲਬ ਹੋਰ ਲੋਕ ਵੀ ਜੁੜੇ ਆ, ਉਹਨਾਂ ਕੋਲ ਵੀ ਉਸ ਹਿਸਾਬ ਨਾਲ ਫੇਸਬੁੱਕ ਰਿਕਮੈਂਡ ਕਰਦਾ ਵੀ ਇਹਦੇ ਦੋਸਤ ਹੈਗੇ ਆ ਜੋ ਜਿਵੇਂ ਮੇਰੀ ਵੀਡੀਓ ਆ ਉਹਨਾਂ ਕੋਲ ਜਾਂਦੀ ਆ। ਕਹਿਣ ਦਾ ਮਤਲਬ ਆ ਨਾ ਜੀ, ਤੁਸੀਂ ਐ ਨਾ ਦੇਖੋ, ਜੋ ਤੁਹਾਨੂੰ ਸਪੋਰਟ ਕਰਦਾ ਉਹਨੂੰ ਤੁਸੀਂ ਸਪੋਰਟ ਕਰੋ ਬਦਲੇ 'ਚ। ਤੇ ਵੈਸੇ ਸਾਰਿਆਂ ਨੂੰ ਨਹੀਂ ਕਹਿੰਦੇ, ਬਾਕੀ ਪਿੰਡ ਦੇ ਥੋੜ੍ਹਾ ਜਿਹਾ ਘੱਟ ਸਪੋਰਟ ਕਰਦੇ ਆ। ਉਹ ਕਹਿੰਦੇ ਆ ਆਪਾਂ ਨੂੰ ਕੀ ਆ ਯਾਰ, ਇਹਨੇ ਆਪਦੇ ਬਣਾਉਣੇ ਆ। ਸ਼ੁਰੂ 'ਚ ਤੁਹਾਨੂੰ ਮਜ਼ਾਕ ਜਿਹਾ ਉਡਾਉਣਗੇ ਤੁਹਾਡਾ। ਤੇ ਪਰ ਗੱਲ ਐ ਆ, ਤੁਸੀਂ ਦੇਖੋਗੇ ਨੌਨ ਫੋਲੋਅਰ ਤੁਹਾਡੀ ਵੀਡੀਓ ਬਾਹਲੀ ਦੇਖਦੇ ਆ, ਜਿਹੜੇ ਆਸੇ-ਪਾਸੇ ਵਾਲੇ ਮਤਲਬ ਯਾਰ ਦੋਸਤ ਹੁੰਦੇ ਆ। ਸੋ ਉਹਨਾਂ ਨੂੰ ਤੁਸੀਂ ਬਦਲੇ 'ਚ ਸਪੋਰਟ ਜ਼ਰੂਰ ਕਰਿਆ ਕਰੋ ਤੇ ਰਿਪਲਾਈ ਕਮੈਂਟ ਕਰਿਆ ਕਰੋ, ਉਹ ਤੁਹਾਡਾ ਇਨ ਫਿਊਚਰ ਸਾਥ ਦੇਣਗੇ। ਤੇ ਹੁਣ ਜਿਹੜੇ ਤੁਹਾਡੇ ਨਾਲ ਜੁੜੇ ਆ ਸ਼ੁਰੂ ਤੋਂ, ਉਹਨਾਂ ਦਾ ਤਾਂ ਪੱਕਾ ਸਾਥ ਦਿਓ, ਤੇ ਜੋ ਪਿੰਡ 'ਚ ਤੁਹਾਨੂੰ ਨਹੀਂ ਇੰਨਾ ਪੁੱਛਦਾ ਤੇ ਦੇਖ ਲਓ ਫਿਰ ਉਹਨਾਂ ਨੂੰ ਵੀ ਤੁਸੀਂ ਇੰਨਾ ਇਗਨੋਰ ਕਰ ਦਿਆ ਕਰੋ। ਸ਼ੁਰੂ 'ਚ ਇੱਕ ਗੱਲ ਆ, ਜਦੋਂ ਮਤਲਬ ਕੋਈ ਨਵਾਂ ਕ੍ਰੀਏਟਰ ਵੀਡੀਓ ਬਣਾਉਣੀ ਸਿੱਖਦਾ ਨਾ, ਉਹ ਕਹਿੰਦਾ ਵੀ ਜਿਹੜੇ ਪਿੰਡ ਵਾਲੇ ਆ ਉਹਨਾਂ ਨੂੰ ਨਾ ਐਡ ਕਰੀਏ।
ਹਾਂਜੀ, ਕੋਈ ਸੌਦਾ ਲੈਣ ਆ ਗਿਆ ਸੀ। ਮੈਂ ਤੁਹਾਨੂੰ ਇੰਝ ਦੱਸ ਰਿਹਾ ਸੀ, ਜਦੋਂ ਤੁਸੀਂ ਨਵੇਂ ਕੰਮ ਕਰਦੇ ਹੋ ਨਾ, ਤੁਹਾਡੇ ਮਨ 'ਚ ਹੁੰਦਾ ਵੀ ਪਿੰਡ ਵਾਲਿਆਂ ਨਾ ਵੀਡੀਓ ਦੇਖਣ, ਬਾਹਰਲੇ ਦੇਖਣ, ਕਿਉਂਕਿ ਪਿੰਡ ਵਾਲਿਆਂ ਦਾ ਥੋੜ੍ਹਾ ਜਿਹਾ ਨਾ ਅਗਲੇ ਨੂੰ ਸ਼ੁਰੂ 'ਚ ਹੁੰਦਾ, ਜਿਹੜਾ ਨਵਾਂ ਵੀਡੀਓ ਬਣਾਉਂਦਾ, ਵੀ ਪਿੰਡ ਵਾਲਿਆਂ ਕੋਲ ਜਾਊਗੀ, ਉਹ ਕੀ ਸੋਚਣਗੇ, ਕਿਵੇਂ ਕਰਨਗੇ। ਇਹ ਸ਼ੁਰੂ 'ਚ ਮੈਨੂੰ ਵੀ ਸੀ ਯਾਰ, ਬਾਹਰਲੇ ਵੇਖੀ ਜਾਣ, ਕੋਈ ਚੱਕਰ ਨਹੀਂ ਗਾ, ਉਹਨਾਂ ਨੇ ਕਿਹੜਾ ਆਪਾਂ ਨੂੰ ਆ ਕੇ ਕਹਿਣਾ ਹੈਗਾ ਵੀ ਤੁਸੀਂ ਐਂ ਵੀਡੀਓ ਬਣਾਉਣੀ ਆ। ਸ਼ੁਰੂ 'ਚ ਲੱਗਦਾ, ਬਾਅਦ 'ਚ ਜਦੋਂ ਤੁਸੀਂ ਟਿਕ ਜਾਂਦੇ ਆ, ਬਾਅਦ 'ਚ ਕੋਈ ਕਹੀ ਜਾਵੇ, ਕੋਈ ਚੱਕਰ ਹੀ ਨਹੀਂ ਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।